ਆਯੁਰਵੈਦਿਕ ਤਰੀਕੇ ਦੇ ਨਾਲ ਤੁਹਾਡੀਆਂ ਬਿਮਾਰੀਆਂ ਦਾ ਸੌ ਪਰਸੈਂਟ ਜਿਹੜਾ ਇਲਾਜ ਦੇਸੀ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਕਿ ਜੋੜਾਂ ਦੇ ਦਰਦ, ਜਿਵੇਂ ਕਿ ਪੱਥਰੀ, ਪੱਥਰੀ ਦਾ ਜਿਹੜਾ ਇਲਾਜ ਆ ਆਯੁਰਵੈਦਿਕ ਤਰੀਕੇ ਨਾਲ ਕੀਤਾ ਜਾਂਦਾ, ਜਿਹਦੇ ਵਿੱਚ ਕਿ ਤੁਹਾਨੂੰ ਮਤਲਬ ਮੰਨ ਕੇ ਚਲੋ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ। ਜਿਹੜਾ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਇਲਾਜ ਕਰਦੇ ਆ ਹਨਾ, ਇਹ ਆਪਾਂ ਕਿੰਨੇ ਟਾਈਮ ਤੋਂ ਕਰ ਰਹੇ ਹਾਂਗੇ?
ਜੀ ਜੀ ਜੀ। ਇਹ ਜੀ ਸਾਡਾ ਖਾਨਦਾਨੀ ਕਿੱਤਾ ਹੈ। ਮੇਰੇ ਫਾਦਰ ਸਾਹਿਬ ਡਾਕਟਰ ਸੀ, ਤਾਂ ਸਾਡੀ ਤੀਸਰੀ ਜਨਰੇਸ਼ਨ, ਤੀਜੀ ਪੀੜ੍ਹੀ ਤੇ ਮੈਂ ਕੰਮ ਕਰ ਰਿਹਾ ਔਰ ਉੱਨੀ ਸੌ ਨੱਬੇ ਤੋਂ ਲੈ ਕੇ ਲਗਭਗ ਚੌਂਤੀ ਸਾਲ ਹੋ ਗਏ ਮੈਨੂੰ ਖੁਦ ਨੂੰ ਕੰਮ ਕਰਦੇ।
ਖਾਨਦਾਨੀ। ਅੱਛਾ, ਓਕੇ। ਚੌਂਤੀ ਸਾਲ ਤੋਂ ਤੁਸੀਂ ਇਸੇ ਲਾਈਨ ਦੇ ਵਿੱਚ ਕੰਮ ਕਰ ਰਹੇ ਹੋ।
ਹਾਂ ਹਾਂ।
ਇੱਕ ਸਰ ਇਹ ਦੱਸੋ ਵੀ ਆਪਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ?
ਸਾਡੇ ਕੋਲ ਆਯੁਰਵੇਦ ਵਿੱਚ ਜੀ ਜਿਵੇਂ ਜੋੜਾਂ ਦਾ ਦਰਦ, ਗਠੀਆ, ਜੋੜਾਂ ਦਾ ਦਰਦ, ਗਠੀਆ ਜਾਂ ਗੋਡਿਆਂ 'ਚ ਗਰੀਸ ਖਤਮ ਹੋ।
ਜੀ, ਗਠੀਆ। ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਿਆ ਜਿਵੇਂ ਬਵਾਸੀਰ, ਬਵਾਸੀਰ ਚਾਹੇ ਖੂਨੀ ਬਵਾਸੀਰ ਚਾਹੇ ਮੌਕੇ ਬਣੇ ਹੋਏ ਨੇ, ਬਿਨਾਂ ਆਪਰੇਸ਼ਨ ਤੋਂ ਅਸੀਂ ਉਹਦਾ ਇਲਾਜ ਕਰਦੇ ਹਾਂ।
ਬਵਾਸੀਰ। ਹੂੰ ਹੂੰ। ਬਿਨਾਂ ਆਪਰੇਸ਼ਨ ਤੋਂ
ਜੀ ਜੀ, ਬਿਨਾਂ ਆਪਰੇਸ਼ਨ ਤੋਂ ਬਵਾਸੀਰ ਦਾ।
ਬਵਾਸੀਰ ਦਾ।
ਹਾਂਜੀ। ਮੈਂ ਲਿਵਰ 'ਚ ਗਰਮੀ, ਉਸ ਤੋਂ ਜਿਹੜੀ ਅੰਤੜੀ ਖੁਸ਼ਕ ਹੋ ਜਾਂਦੀ, ਅੰਤੜੀ ਖੁਸ਼ਕ ਹੋਈ ਲੈਟਰਿੰਗ ਅੰਦਰ ਸੁੱਕਣੀ ਸ਼ੁਰੂ ਹੋ ਜਾਂਦੀ।
ਹੂੰ।
ਜਦੋਂ ਲੈਟਰਿੰਗ ਕਬਜ਼ ਹੁੰਦੀ, ਮਰੀਜ਼ ਜ਼ੋਰ ਲਾਉਂਦਾ, ਜ਼ੋਰ ਲਾ ਕੇ ਉਹ ਮਾਸ ਬਾਹਰ ਆ ਕੇ ਉਹ ਮੌਕੇ ਬਣ ਜਾਂਦੇ ਨੇ।
ਹਾਂਜੀ।
ਕਿਸੇ ਦੇ ਵਿਆਹੀ ਫਟ ਗਈ, ਖੂਨ ਆਉਣ ਲੱਗ ਪਿਆ, ਮੌਕੇ ਬਣ ਗਏ, ਭਗੰਦਰ ਬਣ ਗਿਆ।
ਹਾਂਜੀ। ਹਾਂ। ਹਾਂਜੀ।
ਆਪਰੇਸ਼ਨ ਦੇ ਵਿੱਚ ਉਹ ਇਲਾਜ ਕੀ ਸਿਰਫ ਮੌਕਾ ਕੱਟ ਦਿੰਦੇ ਨੇ ਤੇ ਉਹ ਦੁਬਾਰਾ ਸੰਭਾਵਨਾ ਰਹਿੰਦੀ।
ਹਾਂਜੀ।
ਅਸੀਂ ਆਯੁਰਵੇਦ ਵਿੱਚ ਜਿਹੜਾ ਇਲਾਜ ਕਰਦੇ ਆ, ਉਹਦੇ 'ਚ ਉਹ ਬੰਦੇ ਨੂੰ ਜਿਹੜਾ ਬਲੀਡਿੰਗ ਹੁੰਦੀ ਜਾਂ ਦਰਦ ਹੁੰਦੀ, ਉਹ ਲਗਭਗ ਦੂਸਰੇ ਦਿਨ ਤੋਂ ਬੰਦ ਹੈ।
ਹਾਂ।
ਇੱਕ ਮਹੀਨੇ ਦਾ ਜੀ, ਸਿਰਫ ਇੱਕ ਮਹੀਨਾ ਦਵਾਈ ਖਾਣੀ ਹੈ।
ਇੱਕ ਮਹੀਨੇ ਦਾ।
ਇੱਕ ਮਹੀਨਾ ਦਵਾਈ ਖਾਣ ਨਾਲ ਉਹਦਾ ਜਿਹੜਾ ਪੂਰਾ ਜ਼ਿੰਦਗੀ ਵਾਸਤੇ ਠੀਕ ਹੁੰਦਾ, ਕਿਉਂਕਿ ਅਸੀਂ ਜਿਹੜਾ ਇਲਾਜ ਕਰਦੇ ਉਹ ਲਿਵਰ ਤੋਂ ਕਰਦੇ, ਪਹਿਲਾਂ ਅਸੀਂ ਕਬਜ਼ੀ ਨੂੰ ਠੀਕ ਕਰਦੇ ਹਾਂ।
ਮਤਲਬ ਬਾਡੀ ਦੇ ਵਿੱਚ ਜੋ ਪ੍ਰੋਬਲਮ ਆਪਣੀ ਜਿੱਥੋਂ ਸ਼ੁਰੂਆਤ ਹੁੰਦੀ ਹੈ ਅਸਲ ਦੇ ਵਿੱਚ।
ਜੀ, ਆਯੁਰਵੇਦ ਦਾ ਤਰੀਕਾ ਹੀ ਉਹ, ਜਿੱਥੋਂ ਬਿਮਾਰੀ ਸ਼ੁਰੂ ਹੋਈ ਉੱਥੋਂ ਹੀ ਇਲਾਜ ਸ਼ੁਰੂ ਹੁੰਦਾ ਹੈ।
ਬਿਲਕੁਲ ਜੀ।
ਜੇ ਉੱਥੋਂ ਸ਼ੁਰੂ ਕਰਾਂਗੇ ਤੇ ਸੌ ਪਰਸੈਂਟ ਰਿਜ਼ਲਟ ਆਊਗਾ।
ਜੀ।
ਜੇ ਇਕੱਲੀ ਬਵਾਸੀਰ ਦੀ ਦਵਾਈ ਬੰਦਾ ਖਾ ਰਿਹਾ, ਉਹ ਠੀਕ ਨਹੀਂ ਹੁੰਦਾ। ਉਹਦਾ ਕਾਰਨ ਇਹੀ ਕਿਉਂਕਿ ਉਹ ਕਬਜ਼ ਦੀ ਪੇਟ ਦੀ ਦਵਾਈ ਨਹੀਂ ਖਾ ਰਿਹਾ, ਇਸ ਕਰਕੇ ਉਹ ਠੀਕ ਨਹੀਂ ਹੁੰਦੇ।
ਦਵਾਈ ਨਹੀਂ ਖਾ ਰਹੇ। ਠੀਕ। ਜਿਵੇਂ ਕਿ ਆ ਪਾਰਸਲ ਇਹ ਮਤਲਬ ਬਾਹਰ ਹੀ ਭੇਜਣੇ ਨੇ?
ਇਹ ਬਿਲਕੁਲ, ਇਹ ਸਭ ਪਾਰਸਲ ਬਾਹਰ ਜਾ ਕੇ ਕਿਤੇ ਆਊਟ ਆਊਟ ਆਫ ਇੰਡੀਆ, ਠੀਕ ਹੈ ਨਾ, ਪੂਰੇ।
ਓਕੇ।
ਹਾਂਜੀ, ਇਹ ਸਾਰੇ ਪਾਰਸਲ ਜੇ ਰੂਟੀਨ 'ਚ ਰੋਜ਼ ਮਤਲਬ ਪਾਰਸਲ ਤਿਆਰ ਹੋ ਕੇ ਮਤਲਬ ਬਾਹਰ ਜਾਂਦੇ ਨੇ।
ਸਰ ਸੁਣਨ ਚ ਆਇਆ ਸੀ ਜਿਹੜੇ ਕਰਕੇ ਤੁਸੀਂ ਖਾਸ ਮੰਨ ਕਿ ਪਿੱਤਾ, ਪਿੱਤੇ ਕਰਕੇ ਮਸ਼ਹੂਰ ਵੀ ਹੋ ਹਨਾ।
ਹਾਂਜੀ ਜੀ, ਹਾਂਜੀ ਜੀ,
ਸੋ ਕੀ ਆਪਾਂ ਮੈਂ ਸੁਣਿਆ ਸੀ ਵੀ ਪਿੱਤੇ ਦਾ ਜਿਹੜਾ ਹੈ ਤੁਸੀਂ ਬਿਨਾਂ ਆਪਰੇਸ਼ਨ ਤੋਂ ਪੱਥਰੀ ਜਿਹੜੀ ਉਹ ਕਲੀਅਰ ਕਰ ਦਿੰਦੇ ਹੋ ਤੇ ਆਹ ਆਯੁਰਵੈਦਿਕ ਤਰੀਕੇ ਨਾਲ।
ਜੀ ਜੀ, ਬਿਲਕੁਲ ਜੀ, ਬਿਲਕੁਲ। ਸਾਡਾ ਵੇਖੋ ਜਿਹੜਾ ਪੱਥਰੀ ਗੁਰਦੇ ਦੀ ਜਾਂ ਪਿੱਤੇ ਦੀ, ਉਹ ਸਾਡੀ ਸੁਪਰ ਸਪੈਸ਼ਲਿਸਟ ਹੈ।
ਹਾਂ।
ਸਾਡੇ ਕੋਲ ਮਤਲਬ ਅਨੇਕਾਂ ਸੈਂਕੜੇ ਨਹੀਂ ਹਜ਼ਾਰਾਂ ਰਿਪੋਰਟਾਂ ਨੇ ਲੋਕਾਂ ਦੀਆਂ।
ਓਕੇ ਜੀ।
ਦੇਖੋ, ਜਦੋਂ ਲੋਕਾਂ ਮੈਂ ਰਿਪੋਰਟਾਂ ਤੁਹਾਨੂੰ ਮੈਂ ਸ਼ੇਅਰ ਵੀ ਕਰਦਾ, ਤੁਹਾਨੂੰ ਦਿਖਾਉਣਾ ਵੀ ਰਿਪੋਰਟਾਂ, ਜਿਹਦੇ ਚ ਲੋਕਾਂ ਦੀ ਰਿਪੋਰਟਾਂ ਪੱਥਰੀਆਂ ਸਾਈਜ਼ ਘਟ ਗਏ, ਠੀਕ ਹੋ ਗਏ।
ਜ਼ਰੂਰ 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 ਜ਼ਰੂਰ। ਘੱਟ ਗਈ।
ਇੰਨੀਆਂ ਕਰੀਮਾਂ ਲਾ ਰਹੀਆਂ, ਅਸੀਂ ਇੰਨਾ ਕੁਝ ਕੀਤਾ, ਪਰ ਸਾਡੇ ਫੇਸ ਤੇ ਛਾਈਆਂ, ਕਿੱਲ, ਦਾਗ ਧੱਬੇ ਖਤਮ ਨਹੀਂ ਹੋਏ, ਖਤਮ ਨਹੀਂ ਹੋਏ।
ਛਾਈਆਂ ਖਤਮ ਨਹੀਂ ਹੁੰਦੀ। ਮੇਰਾ ਖੁਦ ਦਾ ਵੀ ਇਹ, ਮੈਂ ਬਹੁਤ ਚੀਜ਼ਾਂ ਯੂਜ਼ ਕੀਤੀਆਂ।
ਮੈਂ ਉੱਥੇ ਗੱਲ ਕਲੀਅਰ ਕਰਨੀ ਚਾਹਾਂਗਾ, ਉਹ ਵੀ ਠੀਕ ਨਾ ਹੋਣ ਦਾ ਕਾਰਨ ਮੈਂ ਕਲੀਅਰ ਕਰਦਾ, ਕਿਉਂਕਿ ਜਿਹੜਾ ਇਹ ਪ੍ਰੋਬਲਮ ਇਹ ਅੰਦਰ ਦਾ ਨੁਕਸ ਹੈ।
ਜੀ। ਜੀ, ਬਾਡੀ 'ਚ।
ਔਰ ਅਸੀਂ, ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਗੱਲ ਦੱਸਾਂ, ਅਸੀਂ ਕਿਸੇ ਨੂੰ ਕੋਈ ਵੀ ਕਰੀਮ ਨਹੀਂ ਦਿੰਦੇ ਫੇਸ ਤੇ ਲਗਾਉਣ ਵਾਸਤੇ, ਕੋਈ ਕਰੀਮ ਨਹੀਂ ਦਿੰਦੇ।
ਓਕੇ। ਹਾਂਜੀ।
ਬਿਨਾਂ ਕਰੀਮ ਤੋਂ ਅਸੀਂ ਸ਼ਰਤੀਆ ਨੂੰ ਦਿੰਦੇ ਵੀ ਇੱਕ ਦਵਾਈ ਕਰ, ਇੱਕ ਮਹੀਨੇ ਬਾਅਦ ਫੋਟੋ ਖਿੱਚ ਕੇ ਦੇਖ ਲਈ, ਫਰਕ ਨਾ ਪਏ ਪੈਸੇ ਵਾਪਸ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰੀਤ ਤੇ ਅੱਜ ਆਪਾਂ ਆਏ ਹੋਏ ਹਾਂ ਜੀ ਮੁਕਤਸਰ ਸ਼ਹਿਰ ਦੇ ਵਿੱਚ। ਕਿੱਥੇ ਆਏ ਹੋਏ ਹਾਂ ਮੈਂ ਪਹਿਲਾਂ ਤੁਹਾਨੂੰ ਦੱਸਦਾ, DK Ayurveda, ਜਿੱਥੇ ਕਿ ਆਯੁਰਵੈਦਿਕ ਤਰੀਕੇ ਦੇ ਨਾਲ ਤੁਹਾਡੀਆਂ ਬਿਮਾਰੀਆਂ ਦਾ ਸੌ ਪਰਸੈਂਟ ਜਿਹੜਾ ਇਲਾਜ ਦੇਸੀ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਮੈਂ ਐਡਰੈਸ ਸਮਝਾਦਾ, ਐਡਰੈਸ ਨੋਟ ਕਰ ਲਓ ਜੇ ਜੀ। ਬੱਸ ਸਟੈਂਡ ਦੇਖ ਲਓ ਤੁਸੀਂ, ਮੁਕਤਸਰ ਦਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ, Abohar road bypass bus stand ਦੇ ਬਿਲਕੁਲ ਸਾਹਮਣੇ ਤੁਹਾਨੂੰ ਦਿਖ ਜੂਗਾ ਜੀ DK Ayurveda, ਜਿੱਥੇ ਕਿ ਜੋੜਾਂ ਦੇ ਦਰਦ ਜਿਵੇਂ ਕਿ ਪੱਥਰੀ ਪੱਥਰੀ ਦਾ ਜਿਹੜਾ ਇਲਾਜ ਆ ਆਯੁਰਵੈਦਿਕ ਤਰੀਕੇ ਨਾਲ ਕੀਤਾ ਜਾਂਦਾ, ਜਿਹਦੇ ਵਿੱਚ ਕਿ ਤੁਹਾਨੂੰ ਮਤਲਬ ਮੰਨ ਕੇ ਚਲੋ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ। ਇਸ ਤੋਂ ਇਲਾਵਾ ਬਵਾਸੀਰ, ਹੋਰ ਬਹੁਤ ਤਰੀਕੇ ਦੇ ਜਿਹੜੇ ਆ ਮਤਲਬ ਕਿ ਬਿਮਾਰੀਆਂ ਦੇ ਜਿਹੜਾ ਇਲਾਜ ਕੀਤਾ ਜਾਂਦਾ ਹੈ। ਬਾਕੀ ਜਾਣਕਾਰੀ ਆਪਾਂ ਲੈਣੇ ਆ, ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਸੀਂ ਇੰਟਰੋਡਿਊਸ ਕਰਵਾਓ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ।
ਮੇਰਾ ਨਾਮ ਡਾਕਟਰ ਗੁਰਮੀਤ ਸਿੰਘ ਖੰਨਾ, DK Ayurveda,
ਜੀ। ਜੀ, ਤੇ ਸਰ ਇੱਕ ਗੱਲ ਹੋਰ ਦੱਸ।
ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਇਹ ਜਿਹੜਾ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਇਲਾਜ ਕਰਦੇ ਹਾਂ ਹਨਾ, ਇਹ ਆਪਾਂ ਕਿੰਨੇ ਟਾਈਮ ਤੋਂ ਕਰ ਰਹੇ ਹਾਂਗੇ?
ਜੀ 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 ਇਹ ਜੀ ਸਾਡਾ ਖਾਨਦਾਨੀ ਕਿੱਤਾ ਹੈ। ਮੇਰੇ ਫਾਦਰ ਸਾਹਿਬ ਡਾਕਟਰ ਸੀ, ਤਾਂ ਸਾਡੀ ਤੀਸਰੀ ਜਨਰੇਸ਼ਨ, ਤੀਜੀ ਪੀੜ੍ਹੀ ਤੇ ਮੈਂ ਕੰਮ ਕਰ ਰਿਹਾ।
ਖਾਨਦਾਨੀ। ਅੱਛਾ।
ਔਰ ਉੱਨੀ ਸੌ ਨੱਬੇ ਤੋਂ ਲੈ ਕੇ ਲਗਭਗ ਚੌਂਤੀ ਸਾਲ ਹੋ ਗਏ ਮੈਨੂੰ ਖੁਦ ਨੂੰ ਕੰਮ ਕਰਦੇ।
ਓਕੇ। ਚੌਂਤੀ ਸਾਲ ਤੋਂ ਤੁਸੀਂ ਇਸੇ ਲਾਈਨ ਦੇ ਵਿੱਚ ਕੰਮ ਕਰ ਰਹੇ ਹੋਗੇ।
ਹਾਂ ਹਾਂ, ਔਰ ਮੇਰੇ ਦੋ ਬੇਟੇ, ਦੋਨੋਂ ਬੇਟੇ ਆਯੁਰਵੇਦ ਡਾਕਟਰ ਨੇ, ਇੱਕ ਚੰਡੀਗੜ੍ਹ ਵਿੱਚ, ਇੱਕ ਇੱਥੇ ਮੇਰੇ ਨਾਲ ਹੀ।
ਓਕੇ। ਚਲੋ ਵਧੀਆ ਗੱਲ ਹੈ ਜੀ। ਸੋ ਪੀੜ੍ਹੀ ਦਰ ਪੀੜ੍ਹੀ ਇਹ ਜਿਹੜਾ ਆ ਹਨਾ ਡਾਕਟਰੀ ਦਾ ਜਿਹੜਾ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਇਹ ਕਰਦੇ ਨੇ।
ਜੀ ਜੀ ਹਾਂ, ਪੀੜ੍ਹੀ ਦਰ ਪੀੜ੍ਹੀ, ਹਾਂਜੀ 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 ਹਾਂਜੀ, ਪੀੜ੍ਹੀ ਦਰ ਪੀੜ੍ਹੀ, ਹਾਂਜੀ।
ਸੋ ਇੱਕ ਸਰ ਇਹ ਦੱਸੋ ਵੀ ਆਪਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ?
ਸਾਡੇ ਕੋਲ ਆਯੁਰਵੇਦ ਵਿੱਚ ਜੀ ਜਿਵੇਂ ਜੋੜਾਂ ਦਾ ਦਰਦ, ਗਠੀਆ, ਜੋੜਾਂ ਦਾ ਦਰਦ, ਗਠੀਆ ਜਾਂ ਗੋਡਿਆਂ 'ਚ ਗਰੀਸ ਖਤਮ ਹੋ ਗਈ।
ਜੀ। ਗਠੀਆ। ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਿਆ ਜਿਵੇਂ ਬਵਾਸੀਰ, ਬਵਾਸੀਰ ਚਾਹੇ ਖੂਨੀ ਬਵਾਸੀਰ ਚਾਹੇ ਮੌਕੇ ਬਣੇ ਹੋਏ ਨੇ, ਬਿਨਾਂ ਆਪਰੇਸ਼ਨ ਤੋਂ ਅਸੀਂ ਉਹਦਾ ਇਲਾਜ ਕਰਦੇ ਹਾਂ।
ਬਵਾਸੀਰ। ਹੂੰ ਹੂੰ। ਬਿਨਾਂ ਆਪਰੇਸ਼ਨ ਤੋਂ
ਜੀ ਜੀ, ਬਿਨਾਂ ਆਪਰੇਸ਼ਨ ਤੋਂ ਬਵਾਸੀਰ ਦਾ।
ਬਵਾਸੀਰ ਦਾ।
ਹਾਂਜੀ ਜੀ
ਜੀ, ਸੋ ਜਿਹਨੂੰ ਵੀ ਬਈ ਜੀ ਬਵਾਸੀਰ ਦੀ ਪ੍ਰੋਬਲਮ ਹੈਗੀ ਆ, ਆਪਰੇਸ਼ਨ ਦੇ ਚੱਕਰਾਂ 'ਚ ਪੈਣ ਤੋਂ ਪਹਿਲਾਂ ਮੇਰਾ ਇਹੀ ਕਹਿਣਾ ਸਾਰਿਆਂ ਨੂੰ ਵੀ ਤੁਸੀਂ ਇੱਥੇ ਵਿਜ਼ਿਟ ਕਰੋ, ਕਿਉਂਕਿ ਜਦੋਂ ਆਪਣਾ ਦੇਸੀ ਤਰੀਕੇ ਨਾਲ ਹਨਾ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਹੋ ਸਕਦਾ ਤਾਂ ਆਪਾਂ ਨੂੰ ਉਸ ਚੱਕਰ 'ਚ ਪੈਣ ਦੀ ਲੋੜ। ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜੀ ਆਪਰੇਸ਼ਨ ਦੀ ਆਪਾਂ ਗੱਲ ਕਰੀਏ ਹਨਾ, ਜਿਵੇਂ ਇਹਦੇ ਵਿੱਚ ਆਪਰੇਸ਼ਨ ਕਰਾਉਂਦੇ ਨੇ ਲੋਕ, ਉਹਦੇ ਵਿੱਚ ਮਤਲਬ ਕੀ ਚਾਂਸਸ ਹੁੰਦੇ ਨੇ ਠੀਕ ਹੋਣ ਦੇ?
ਜੀ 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 ਦੇਖੋ, ਜਿਹੜਾ ਆਪਰੇਸ਼ਨ ਹੈਗਾ ਉਹਦੇ 'ਚ ਪੰਜਾਹ ਪਰਸੈਂਟ ਚਾਂਸ ਨੇ ਠੀਕ ਹੋਣ ਦੇ, ਸਿਰਫ ਪੰਜਾਹ।
ਕਿੰਨੇ ਕੁ? ਸਿਰਫ?
ਉਹਦਾ ਇੱਕ ਕਾਰਨ ਹੈ ਕਿਉਂਕਿ ਆਪਰੇਸ਼ਨ ਜਿਹੜੇ ਡਾਕਟਰ ਸਾਹਿਬ ਆਪਰੇਸ਼ਨ ਕਰਦੇ ਨੇ ਉਹ ਸਿਰਫ ਮੌਕੇ ਨੂੰ ਕੱਟ ਦਿੰਦੇ ਨੇ, ਜਿਹੜੇ ਬਵਾਸੀਰ ਦਾ ਮੌਕਾ ਬਣਿਆ ਉਹ ਕੱਟ ਦਿੰਦੇ ਨੇ, ਜਦ ਕਿ ਜਿਹੜੀ ਪ੍ਰੋਬਲਮ ਹੈ ਉਹ ਪ੍ਰੋਬਲਮ ਲਿਵਰ ਤੇ ਹੁੰਦੀ ਹੈ।
ਓਕੇ। ਹਾਂਜੀ। ਜੀ। ਬਿਲਕੁਲ ਜੀ।
ਬਵਾਸੀਰ ਦਾ ਰੀਜ਼ਨ ਕੀ ਹੈ? ਸਭ ਤੋਂ ਪਹਿਲਾਂ ਬੰਦੇ ਦੇ ਪੇਟ 'ਚ ਪ੍ਰੋਬਲਮ ਆਉਂਦੀ, ਲਿਵਰ 'ਚ ਪ੍ਰੋਬਲਮ ਆਈ, ਲਿਵਰ 'ਚ ਗਰਮੀ, ਉਸ ਤੋਂ ਜਿਹੜੀ ਅੰਤਰੀ ਖੁਸ਼ਕ ਹੋ ਜਾਂਦੀ, ਅੰਤੜੀ ਖੁਸ਼ਕ ਹੋਈ, ਲੈਟਰਿੰਗ ਅੰਦਰ ਸੁੱਕਣੀ ਸ਼ੁਰੂ ਹੋ ਜਾਂਦੀ।
ਹੂੰ। ਬਿਲਕੁਲ।
ਜਦੋਂ ਲੈਟਰਿੰਗ ਕਬਜ਼ ਹੁੰਦੀ, ਮਰੀਜ਼ ਜ਼ੋਰ ਲਾਉਂਦਾ, ਜ਼ੋਰ ਲਾ ਕੇ ਉਹ ਮਾਸ ਬਾਹਰ ਆ ਕੇ ਉਹ ਮੌਕੇ ਬਣ ਜਾਂਦੇ ਨੇ।
ਹਾਂਜੀ
ਕਿਸੇ ਦੇ ਵਿਆਹੀ ਫਟ ਗਈ, ਖੂਨ ਆਉਣ ਲੱਗ ਪਿਆ, ਮੌਕੇ ਬਣ ਗਏ, ਭਗੰਦਰ ਬਣ ਗਿਆ।
ਹਾਂਜੀ ਹਾਂ ਹਾਂਜੀ
ਆਪਰੇਸ਼ਨ ਦੇ ਵਿੱਚ ਉਹ ਇਲਾਜ ਕੀ ਸਿਰਫ ਮੌਕਾ ਕੱਟ ਦਿੰਦੇ ਨੇ ਤੇ ਉਹ ਦੁਬਾਰਾ ਸੰਭਾਵਨਾ ਰਹਿੰਦੀ।
ਹਾਂਜੀ
ਅਸੀਂ ਆਯੁਰਵੇਦ ਵਿੱਚ ਜਿਹੜਾ ਇਲਾਜ ਕਰਦੇ ਆ, ਉਹਦੇ 'ਚ ਉਹ ਬੰਦੇ ਨੂੰ ਜਿਹੜਾ ਬਲੀਡਿੰਗ ਹੁੰਦੀ ਜਾਂ ਦਰਦ ਹੁੰਦੀ, ਉਹ ਲਗਭਗ ਦੂਸਰੇ ਦਿਨ ਤੋਂ ਬੰਦ ਹੈ ਜੀ।
ਹਾਂ ਦੂਸਰੇ ਦਿਨ ਤੋਂ ਹੀ ਬੰਦ।
ਅਗਰ ਕਿਸੇ ਨੂੰ ਬਲੀਡਿੰਗ ਹੋ ਰਹੀ ਹੈ ਬਵਾਸੀਰ ਦੀ, ਖੂਨ ਪੈ ਰਿਹਾ, ਜਾਂ ਕਿਸੇ ਨੂੰ ਦਰਦ ਬਹੁਤ ਹੈਗੀ ਹੈ, ਜਲਨ ਹੋ ਗਈ, ਸਾੜ ਪੈ ਰਿਹਾ, ਖਾਰਸ਼ ਹੋ ਗਈ, ਉਹ ਦੂਜੇ ਦਿਨ ਤੋਂ ਬੰਦ ਹੈ, ਬੰਦ ਹੈ।
ਹੂੰ ਹਾਂਜੀ ਦੂਜੇ ਦਿਨ ਤੋਂ ਬੰਦ ਹੋ ਜਾਊਗੀ ਜਦੋਂ ਵੀ ਆਪਾਂ ਟ੍ਰੀਟਮੈਂਟ ਸ਼ੁਰੂ ਕਰ।
ਔਰ ਸਾਡਾ ਹਾਂਜੀ ਸਾਡਾ ਇੱਕ ਵਾਰੀ ਕੋਰਸ ਕਰਨਾ ਹੈ ਉਹ ਅਪਰੋਕਸ ਇੱਕ ਮਹੀਨੇ ਦਾ ਜੀ।
ਕਿੰਨੇ ਟਾਈਮ ਦਾ ਜੀ ਕੋਰਸ?
ਸਿਰਫ ਇੱਕ ਮਹੀਨਾ ਦਵਾਈ ਖਾਣੀ ਹੈ।
ਇੱਕ ਮਹੀਨੇ ਦਾ।
ਇੱਕ ਮਹੀਨਾ ਦਵਾਈ ਖਾਣ ਨਾਲ ਉਹਦਾ ਜਿਹੜਾ ਪੂਰਾ ਜ਼ਿੰਦਗੀ ਵਾਸਤੇ ਠੀਕ ਹੁੰਦਾ, ਕਿਉਂਕਿ ਅਸੀਂ ਜਿਹੜਾ ਇਲਾਜ ਕਰਦੇ ਲਿਵਰ ਤੋਂ ਕਰਦੇ, ਪਹਿਲਾਂ ਅਸੀਂ ਕਬਜ਼ੀ ਨੂੰ ਠੀਕ ਕਰਦੇ ਹਾਂ
ਮਤਲਬ ਬਾਡੀ ਦੇ ਵਿੱਚ ਜੋ ਪ੍ਰੋਬਲਮ ਆਪਣੀ ਜਿੱਥੋਂ ਸ਼ੁਰੂਆਤ ਹੁੰਦੀ ਹੈ ਅਸਲ ਦੇ ਵਿੱਚ।
ਜੀ। ਆਯੁਰਵੈਦ ਦਾ ਤਰੀਕਾ ਹੀ ਉਹ, ਜਿੱਥੋਂ ਬਿਮਾਰੀ ਸ਼ੁਰੂ ਹੋਈ ਉੱਥੋਂ ਹੀ ਇਲਾਜ ਸ਼ੁਰੂ ਹੁੰਦਾ ਹੈ।
ਬਿਲਕੁਲ ਜੀ।
ਜੇ ਉੱਥੋਂ ਸ਼ੁਰੂ ਕਰਾਂਗੇ ਤੇ ਸੌ ਪਰਸੈਂਟ ਰਿਜ਼ਲਟ ਆਊਗਾ।
ਜੀ।
ਜੇ ਇਕੱਲੀ ਬਵਾਸੀਰ ਦੀ ਦਵਾਈ ਬੰਦਾ ਖਾ ਰਿਹਾ, ਉਹ ਠੀਕ ਨਹੀਂ ਹੁੰਦਾ। ਉਹਦਾ ਕਾਰਨ ਇਹੀ ਕਿਉਂਕਿ ਉਹ ਕਬਜ਼ ਦੀ, ਪੇਟ ਦੀ ਦਵਾਈ ਨਹੀਂ ਖਾ ਰਿਹਾ, ਇਸ ਕਰਕੇ ਉਹ ਠੀਕ ਨਹੀਂ ਹੁੰਦੇ।
ਦਵਾਈ ਨਹੀਂ ਖਾ ਰਹੇ, ਠੀਕ ਨਹੀਂ ਹੁੰਦੇ। ਬਿਲਕੁਲ ਬਿਲਕੁਲ।
ਇਸ ਕਰਕੇ ਸਾਡਾ ਜਿਹੜਾ ਬਵਾਸੀਰ ਦਾ ਬਹੁਤ ਹੀ ਮਤਲਬ ਪੂਰਾ ਜ਼ਬਰਦਸਤ ਰਿਜ਼ਲਟ ਨੇ ਔਰ ਪੂਰੇ ਆਲ ਇੰਡੀਅਨ, ਪੂਰੇ ਵਰਲਡ ਸਾਡੀਆਂ ਦਵਾਈਆਂ ਜਾ ਰਹੀਆਂ।
ਵਰਲਡ ਦੇ ਵਿੱਚ ਜਿਵੇਂ ਕਿ ਆ ਪਾਰਸਲ ਇਹ ਮਤਲਬ ਬਾਹਰ ਹੀ ਭੇਜਣੇ ਨੇ?
ਇਹ ਬਿਲਕੁਲ ਇਹ ਸਭ ਪਾਰਸਲ ਬਾਹਰ ਜਾਏ ਕੋਈ ਕਿਤੇ ਆਊਟ ਆਊਟ ਆਫ ਇੰਡੀਆ, ਠੀਕ ਹੈ ਨਾ, ਪੂਰੇ।
ਓਕੇ।
ਹਾਂਜੀ, ਇਹ ਸਾਰੇ ਪਾਰਸਲ ਜੇ ਰੂਟੀਨ ਚ ਰੋਜ਼ ਮਤਲਬ ਪਾਰਸਲ ਤਿਆਰ ਹੋ ਕੇ ਮਤਲਬ ਬਾਹਰ ਆਉਂਦੇ ਨੇ, ਠੀਕ ਹੈ ਨਾ।
ਤਾਂ ਮੀਨਸ ਕਿ ਇੱਕ ਮੈਨੂੰ ਇਹ ਵੀ ਦੱਸ ਹੀ ਦਿਓ, ਜਿਵੇਂ ਸਾਰੀਆਂ ਬਿਮਾਰੀਆਂ ਦਾ ਇਲਾਜ ਤਾਂ ਆਪਾਂ ਕਰਦੇ ਹਾਂ ਹਨਾ, ਬਾਕੀ ਤੁਹਾਨੂੰ ਇਹਨਾਂ ਦੇ ਅਗਰ ਸਕਰੀਨ ਤੇ ਨੰਬਰ ਪਾਵਾਂਗੇ, ਤੁਸੀਂ ਜਾਣਕਾਰੀ ਲੈ ਸਕਦੇ ਹੋ ਇਹਨਾਂ ਤੋਂ। ਇੱਕ ਗੱਲ ਮੰਨ ਕੇ ਚਲੋ, ਇੱਕ ਗੱਲ ਹੋਰ ਜੀ, ਜੇ ਤੁਸੀਂ ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਚਾਹੇ ਇੰਡੀਆ 'ਚ ਕਿਤੇ ਵੀ ਬੈਠੇ ਹੋ ਹਨਾ, ਤੁਸੀਂ ਆਪਦੀ ਜਿਹੜੀ ਦਵਾਈ ਆ ਉਹ ਤੁਸੀਂ ਪਾਰਸਲ ਦੇ ਥਰੂ ਮੰਗਵਾ ਸਕਦੇ ਹੋ।
ਬਿਲਕੁਲ ਬਿਲਕੁਲ।
ਪ੍ਰੋਸੈਸ ਵੀ ਥੋੜਾ ਜਿਹਾ ਦੱਸ ਦਿਓ ਕਿਵੇਂ।
ਹਾਂ, ਉਹਦੇ ਚ ਦੇਖੋ, ਉਹਦੇ ਸਭ ਤੋਂ ਪਹਿਲਾਂ ਫੋਨ ਤੇ ਕਾਉਂਸਲਿੰਗ ਹੋ ਜਾਂਦੀ ਪੇਸ਼ੈਂਟ ਨਾਲ ਗੱਲਬਾਤ ਹੋਣ ਤੋਂ ਬਾਅਦ ਉਸ ਤੋਂ ਬਾਅਦ ਪੇਸ਼ੈਂਟ ਆਪਣਾ ਐਡਰੈਸ ਸੈਂਡ ਕਰਨਾ ਹੈ ਤੇ ਅਸੀਂ ਦਵਾਈ ਥਰੂ ਕੋਰੀਅਰ ਥਰੂ ਕੋਰੀਅਰ ਹਾਂਜੀ, ਪੂਰੇ ਪੂਰੇ ਵਰਲਡ 'ਚ ਕਿਤੇ ਵੀ ਦਵਾਈ ਉਹ ਮੰਗਵਾ ਸਕਦਾ, ਘਰੇ ਬੈਠੇ, ਕਿਤੇ ਆਉਣ ਦੀ ਲੋੜ ਨਹੀਂ।
ਜੀ। ਹੂੰ ਬਿਲਕੁਲ। ਕੋਰੀਅਰ ਦੇ ਥਰੂ।
ਸਮਾਂ ਬਦਲ ਚੁੱਕਿਆ ਹੈ, ਹੁਣ ਤਾਂ ਹੈ ਨਹੀਂ।
ਬਿਲਕੁਲ ਜੀ ਬਿਲਕੁਲ।
ਹੁਣ ਪੇਸ਼ੈਂਟ ਹੁਣੇ ਹੁਣੇ ਮੈਂ ਮਤਲਬ ਇੰਗਲੈਂਡ ਤੋਂ ਮੈਡੀਸਿਨ ਭੇਜਣੀ, ਉਹਨਾਂ ਕੋਲ ਤਾਂ ਇੰਗਲੈਂਡ ਵਾਲੇ ਤੇ ਆਇਆ ਨਹੀਂਗਾ।
ਜੀ।
ਉਹ ਫੋਨ ਤੇ ਡਿਸਕਸ ਕਰਨ ਤੋਂ ਬਾਅਦ ਉਹਨੇ ਗੱਲਬਾਤ ਕੀਤੀ, ਪੂਰੀ ਪ੍ਰੋਬਲਮ ਡਾਇਗਨੋਸ ਕਰੋ, ਮੈਡੀਸਿਨ ਭੇਜਤੀ, ਠੀਕ ਹੈ ਨਾ, ਪੇਸ਼ੈਂਟ ਠੀਕ ਹੈ।
ਹੂੰ ਬਿਲਕੁਲ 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 ਜੀ। ਸੋ ਇਹੀ ਹੈ ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ ਉਹ ਡਿਜੀਟਲ ਆ, ਇਸੇ ਕਰਕੇ ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਵਧੀਆ ਤਰੀਕੇ ਨਾਲ ਦੇਸੀ ਤਰੀਕੇ ਨਾਲ ਇਲਾਜ ਵੀ ਹੋਵੇ ਤੁਹਾਡੇ, ਮਤਲਬ ਕਿ ਮੰਨ ਮੰਨ ਕੇ ਚਲੋ ਜਿਹੜੇ ਆਪਾਂ ਆਪਰੇਸ਼ਨਾਂ ਤੇ ਹਨਾ ਚਾਲੀ ਚਾਲੀ ਪੰਜਾਹ ਪੰਜਾਹ ਕਿੰਨਾ ਕਿੰਨਾ ਪੈਸਾ ਖਰਚ ਕਰ ਦਿੰਦੇ ਆ, ਉਹ ਮਹੀਨੇ ਦੇ ਵਿੱਚ ਜੋ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਠੀਕ ਹੋ ਸਕਦੇ ਤਾਂ ਹੋਰ ਆਪਾਂ ਨੂੰ ਚਾਹੀਦਾ ਕੀ ਹੈ ਹਨਾ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ
ਸੋ ਤੰਦਰੁਸਤੀ ਹੀ ਸਭ ਤੋਂ ਬੈਸਟ ਆ, ਫੇਰ ਹੀ ਆਪਾਂ ਕੰਮ ਕਰਾਂਗੇ।
ਰਾਈਟ।
ਤੇ ਇੱਕ ਸਰ ਸੁਣਨ ਚ ਆਇਆ ਸੀ ਜਿਹੜੇ ਕਰਕੇ ਤੁਸੀਂ ਖਾਸ ਮੰਨ ਕੇ ਪਿੱਤਾ ਪਿੱਤੇ ਕਰਕੇ ਮਸ਼ਹੂਰ ਵੀ ਹੋ ਹਨਾ, ਸੋ ਕੀ ਆਪਾਂ ਮੈਂ ਸੁਣਿਆ ਸੀ ਵੀ ਪਿੱਤੇ ਦਾ ਜਿਹੜਾ ਹੈ ਤੁਸੀਂ ਬਿਨਾਂ ਆਪਰੇਸ਼ਨ ਤੋਂ ਪੱਥਰੀ ਜਿਹੜੀ ਉਹ ਕਲੀਅਰ ਕਰ ਦਿੰਦੇ ਹੋ ਤੇ ਆਹ ਆਯੁਰਵੈਦਿਕ ਤਰੀਕੇ ਨਾਲ।
ਹਾਂਜੀ ਜੀ, ਹਾਂਜੀ ਜੀ, ਜੀ ਜੀ ਬਿਲਕੁਲ ਜੀ, ਬਿਲਕੁਲ। ਸਾਡਾ ਵੇਖੋ ਜਿਹੜਾ ਪੱਥਰੀ ਗੁਰਦੇ ਦੀ ਜਾਂ ਪਿੱਤੇ ਦੀ, ਉਹ ਸਾਡੀ ਸੁਪਰ ਸਪੈਸ਼ਲਿਸਟ ਹੈ।
ਹਾਂ ਜੀ।
ਉਹਦੇ ਵਾਸਤੇ ਸਾਡਾ ਇੱਕ ਬ੍ਰਾਂਡ ਹੈ ਜੀ, ਡੀ ਹਾਂ, D K stone.
ਬ੍ਰਾਂਡ okay,
D K stone ਤੁਸੀਂ ਗੂਗਲ ਤੇ, ਨੈਟ ਤੇ ਕਿਤੇ ਵੀ ਸਰਚ ਕਰੋ, D K stone, D K stone ਨਾਲ ਸਾਡੀ ਮੈਡੀਸਨ ਹੈ ਜੀ, ਠੀਕ ਹੈ, ਜਿਹੜੀ ਸਾਡੀ ਅਸੀਂ ਪੇਟੈਂਟ ਕੀਤੀ ਹੋਈ ਹੈ, ਆਪਣੀ ਸਾਡੀ ਮੈਡੀਸਨ ਤਿਆਰ ਹੈ।
D K stone ਜੀ।
ਡੀਕੇ ਸਟੋਨ ਨਾਸ਼ਕ ਦੇ ਨਾਂ ਤੇ ਸਾਡੀ ਆਉਂਦੀ, ਗੁਰਦੇ ਦੀ ਪੱਥਰੀ ਹੈ ਚਾਹੇ ਪਿੱਤੇ ਦੀ ਪੱਥਰੀ ਹੈ, ਦੋਨੋਂ ਦਵਾਈਆਂ ਅਲੱਗ-ਅਲੱਗ ਨੇ।
ਆਪਣੀ ਜੀ।
ਗੁਰਦੇ ਦੀ ਪੱਥਰੀ ਅਗਰ ਜਿੰਨੀ ਵੀ ਸਾਈਜ਼ ਹੈਗਾ, ਸਾਈਜ਼ ਦੇ ਮੁਤਾਬਕ ਦਵਾਈ ਖਾਣੀ ਪੈਂਦੀ ਹੈ, ਠੀਕ ਹੈ।
ਜੀ। ਓਕੇ।
ਅਗਰ ਉਹਨੂੰ ਵੀ ਦਰਦ ਹੈਗੀ ਹੈ ਤਾਂ ਡੇ ਵਨ ਤੋਂ ਬੰਦ ਹੈ।
ਜੀ।
ਗੁਰਦੇ ਦੀ ਪੱਥਰੀ ਦਰਦ ਹੈ, ਪਿਸ਼ਾਬ ਦੀ ਰੁਕਾਵਟ ਹੈ, ਭਾਰੀਪਨ, ਡੇ ਵਨ ਤੋਂ ਬੰਦ ਹੈ, ਠੀਕ ਹੈ।
ਓਕੇ।
ਦੂਸਰਾ ਹੈਗਾ ਪਿੱਤੇ ਦੀ ਪੱਥਰੀ।
ਜੀ।
ਪਿੱਤੇ ਦੀ ਪੱਥਰੀ ਦਾ ਜਿਹੜਾ ਆਯੁਰਵੈਦ ਵਿੱਚ ਮੈਂ ਕਹਾਂ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਇਲਾਜ ਹੈ ਜੀ, ਕੋਈ ਆਪਰੇਸ਼ਨ ਦੀ ਲੋੜ ਨਹੀਂ।
ਅੱਛਾ ਜੀ। ਸਰ ਹੂੰ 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 ਪਰ ਮੈਂ ਜਿੱਥੋਂ ਤੱਕ ਦੇਖਿਆ, ਕਿਉਂਕਿ ਬਹੁਤ ਲੋਕਾਂ ਨੂੰ, ਚਲੋ ਆਮ ਆਪਾਂ ਦੁਨੀਆ 'ਚ ਰਹਿੰਦੇ ਹਨਾ, ਦੇਖਦੇ ਆ ਕਈ ਲੋਕਾਂ ਨੇ ਮੈਂ ਸੁਣਿਆ ਵੀ ਬਥੇਰੀਆਂ ਦਵਾਈਆਂ ਖਾ ਲਈਆਂ, ਪਰ ਕਹਿੰਦੇ ਆ ਵੀ ਇਹ ਫਿਰ ਵੀ ਜਿਹੜਾ ਆ ਉਹ ਪਥਰੀ ਆ ਨਹੀਂ ਖਤਮ ਹੁੰਦੀ, ਅੱਕ ਕੇ ਲੋਕਾਂ ਨੂੰ ਆਪਰੇਸ਼ਨ ਕਰਾਉਣਾ ਪੈਂਦਾ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਇਦਾਂ ਹੀ ਹੋ ਰਿਹਾ।
ਹੂੰ।
ਪਰ ਜਿਹੜਾ ਸਾਡਾ ਤਜਰਬਾ, ਸਾਡੇ ਕੋਲ ਮਤਲਬ ਅਨੇਕਾਂ ਸੈਂਕੜੇ ਨਹੀਂ ਹਜ਼ਾਰਾਂ ਰਿਪੋਰਟਾਂ ਨੇ ਲੋਕਾਂ ਦੀਆਂ।
ਜੀ। ਓਕੇ। ਜੀ।
ਦੇਖੋ, ਜਦੋਂ ਲੋਕਾਂ ਮੈਂ ਰਿਪੋਰਟਾਂ ਤੁਹਾਨੂੰ ਮੈਂ ਸ਼ੇਅਰ ਵੀ ਕਰਦਾ, ਤੁਹਾਨੂੰ ਦਿਖਾਉਣਾ ਵੀ ਰਿਪੋਰਟਾਂ, ਜਿਹਦੇ ਚ ਲੋਕਾਂ ਦੀ ਰਿਪੋਰਟਾਂ ਪੱਥਰੀਆਂ ਸਾਈਜ਼ ਘਟ ਗਏ, ਠੀਕ ਹੋ ਗਏ।
ਜ਼ਰੂਰ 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 ਜ਼ਰੂਰ। ਘਟ ਗਈ।
ਹੁਣ ਆਪਾਂ ਰਿਪੋਰਟ ਨੂੰ ਚੈਲੰਜ ਨਹੀਂ ਨਾ ਕਰ ਸਕਦੇ।
ਬਿਲਕੁਲ ਜੀ।
ਪੇਸ਼ੈਂਟ ਹੁਸ਼ਿਆਰਪੁਰ ਬੈਠਾ ਹੈ, ਉਹਨੇ ਦਵਾਈ ਮੰਗਾਈ, ਉਹਨੇ ਦਵਾਈ ਖਾਂਦੇ ਇੱਕ ਪਹਿਲੀ ਰਿਪੋਰਟ, ਇੱਕ ਬਾਅਦ ਰਿਪੋਰਟ ਸੈਂਡ ਕਰਤੀ, ਉਹ ਰਿਪੋਰਟ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ।
ਜੀ। ਬਿਫੋਰ ਤੇ ਆਫਟਰ।
ਆਫਟਰ, ਹਾਂ, ਪਿੱਤੇ ਦੀ ਪੱਥਰੀ ਦਾ ਬਹੁਤ ਵਧੀਆ ਇਲਾਜ।
ਜੀ।
ਅਗਰ ਕਿਸੇ ਨੂੰ ਦਰਦ ਹੋ ਰਹੀ, ਘਬਰਾਹਟ ਹੈ, ਉਲਟੀ ਹੈ, ਪੇਟ, ਉਹ ਡੇ ਵਨ ਤੋਂ ਪਹਿਲੀ ਖੁਰਾਕ ਨਾਲ ਬੰਦ ਹੈ।
ਲਓ ਜੀ, ਜਿਹੜਾ ਅਸਰ ਆ ਉਹ ਪਹਿਲੇ ਦਿਨ ਤੋਂ ਹੀ ਇੰਨਾ ਸ਼ੁਰੂ ਹੋ ਜਾਣਾ ਕਿ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਨੇ, ਜਿਵੇਂ ਦਰਦ, ਇਹ ਚੀਜ਼ਾਂ ਤੁਹਾਡੀਆਂ ਬਹੁਤ ਹੀ ਘਟ ਜਾਣਗੀਆਂ,
ਪਿੱਤੇ ਦੀ ਪੱਥਰੀ ਡੇ ਵਨ ਤੋਂ ਦਰਦ ਪਹਿਲੀ ਖੁਰਾਕ ਨਾਲ ਦਰਦ ਬੰਦ ਹੈ।
ਬੰਦ ਹੋ ਜਾਣਾ ਦਰਦ ਜਿਹੜਾ।
ਹਾਂ, ਉਸ ਤੋਂ ਬਾਅਦ ਦਵਾਈ ਜਿਹੜੀ ਹੈਗੀ ਉਹ ਸਾਈਜ਼ ਦੇ ਮੁਤਾਬਕ ਉਹ ਖਾਣੀ ਪਊਗੀ। ਮਰੀਜ਼ ਦਾ ਸਾਈਜ਼ ਪੱਥਰੀ ਦਾ ਕਿੰਨਾ, ਉਸ ਮੁਤਾਬਕ ਇੱਕ ਮਹੀਨਾ ਖਾਣੀ ਜਾਂ ਦੋ ਮਹੀਨੇ ਖਾਣੀ, ਅਕੋਰਡਿੰਗ ਟੂ ਸਾਈਜ਼ ਉਹਦਾ ਇਲਾਜ ਕਰਾਂਗੇ, ਠੀਕ ਹੋ ਜਾਂਦਾ।
ਜੀ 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 ਜੀ। ਮਤਲਬ ਕਿ ਜਿਵੇਂ ਆਪਣਾ ਰੋਗ ਵੱਡਾ ਆ, ਛੋਟਾ ਆ, ਉਸ ਤਰੀਕੇ ਨਾਲ ਜਿਹੜਾ ਤੁਹਾਡਾ ਇਹ ਟ੍ਰੀਟਮੈਂਟ ਵੀ ਹੋਣਾ ਹੈਗਾ ਆ।
ਹਾਂਜੀ, ਹੋਣਾ ਹੋਣਾ, ਹਾਂ ਬਿਲਕੁਲ ਜੀ।
ਸੋ ਇਸ ਤੋਂ ਇਲਾਵਾ ਸਰ ਹੋਰ ਕਿਹੜੀਆਂ ਕਿਹੜੀਆਂ ਮੇਨ ਪ੍ਰੋਬਲਮਸ ਆ?
ਉਸ ਤੋਂ ਬਾਅਦ ਜਿਹੜੀ ਆ ਗਿਆ ਜੀ ਮੇਨ ਜਿਹੜੀ ਸਕਿਨ ਦੀਆਂ ਪ੍ਰੋਬਲਮ, ਜਿਵੇਂ ਕਿ ਜਿਵੇਂ ਕਿ ਤੁਹਾਨੂੰ, ਠੀਕ ਹੈ ਨਾ।
ਜਿਵੇਂ ਕਿ ਮੈਨੂੰ ਵੀ ਹਨਾ ਇਹ, ਹਾਂ ਬਿਲਕੁਲ ਬਿਲਕੁਲ ਜੀ।
ਅੱਜ ਤੁਸੀਂ ਦੇਖੋ ਹਰੇਕ, ਚਾਹੇ ਉਹ ਲੜਕੀ ਚਾਹੇ ਉਹ ਲੜਕਾ, ਹਰੇਕ ਨੂੰ ਆਪਣੀ ਸੁੰਦਰਤਾ ਪਿਆਰੀ ਹੈ।
ਹਾਂ ਬਿਲਕੁਲ ਜੀ ਬਿਲਕੁਲ।
ਉਸ ਤੇ ਬਿਊਟੀਸ਼ੀਅਨ ਦੇ ਹਰੇਕ ਬੰਦਾ ਬਹੁਤ ਪੈਸਾ ਲਗਾ ਰਿਹਾ ਹੈ।
ਬਹੁਤ ਜੀ।
ਸਾਡੇ ਕੋਲ ਅਨੇਕਾਂ ਰੋਜ਼ ਫੋਨ ਆਉਂਦੇ, ਅਨੇਕਾਂ ਰੋਜ਼ ਪਾਰਸਲ ਨੇ ਵੀ ਅਸੀਂ ਇੰਨੀਆਂ ਕਰੀਮਾਂ ਲਾ ਰਹੀਆਂ, ਅਸੀਂ ਇੰਨਾ ਕੁਛ ਕੀਤਾ, ਪਰ ਸਾਡੇ ਫੇਸ ਤੇ ਛਾਈਆਂ, ਕਿੱਲ, ਦਾਗ ਧੱਬੇ ਖਤਮ ਨਹੀਂ ਹੋਏ, ਖਤਮ ਨਹੀਂ ਹੋਏ।
ਹੂੰ ਹੂੰ ਹੂੰ। ਛਾਈਆਂ ਖਤਮ ਨਹੀਂ ਹੁੰਦੀ। ਮੇਰਾ ਖੁਦ ਦਾ ਵੀ ਇਹ, ਮੈਂ ਬਹੁਤ ਚੀਜ਼ਾਂ ਯੂਜ਼ ਕੀਤੀਆਂ।
ਮੈਂ ਉੱਥੇ ਗੱਲ ਕਲੀਅਰ ਕਰਨੀ ਚਾਹਾਂਗਾ, ਉਹ ਵੀ ਠੀਕ ਨਾ ਹੋਣ ਦਾ ਕਾਰਨ ਮੈਂ ਕਲੀਅਰ ਕਰਦਾ, ਕਿਉਂਕਿ ਜਿਹੜਾ ਇਹ ਪ੍ਰੋਬਲਮ ਇਹ ਅੰਦਰ ਦਾ ਨੁਕਸ ਹੈ।
ਜੀ। ਜੀ, ਬਾਡੀ 'ਚ।
ਔਰ ਅਸੀਂ, ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਗੱਲ ਦੱਸਾਂ, ਅਸੀਂ ਕਿਸੇ ਨੂੰ ਕੋਈ ਵੀ ਕਰੀਮ ਨਹੀਂ ਦਿੰਦੇ ਫੇਸ ਤੇ ਲਗਾਉਣ ਵਾਸਤੇ, ਕੋਈ ਕਰੀਮ ਨਹੀਂ ਦਿੰਦੇ।
ਓਕੇ। ਹਾਂਜੀ।
ਬਿਨਾਂ ਕਰੀਮ ਤੋਂ ਅਸੀਂ ਸ਼ਰਤੀਆ ਨੂੰ ਦਿੰਦੇ ਵੀ ਇੱਕ ਦਵਾਈ ਕਰ, ਇੱਕ ਮਹੀਨੇ ਬਾਅਦ ਫੋਟੋ ਖਿੱਚ ਕੇ ਦੇਖ ਲਈ, ਫਰਕ ਨਾ ਪਏ ਪੈਸੇ ਵਾਪਸ ਨੇ,
ਲਓ ਜੀ, ਜੇ ਫਰਕ ਨਾ ਪਵੇ ਪੈਸੇ ਵਾਪਸ ਨੇ, ਹੰਡਰਡ ਪਰਸੈਂਟ ਫਰਕ ਜਿਹੜਾ ਪੈਣਾ ਹੀ ਪੈਣਾ।
ਪੈਸੇ ਵਾਪਸ ਨੇ। ਪੈਣਾ। ਉਹਦਾ ਵੀ ਇੱਕ ਕਾਰਨ ਹੈ, ਮੈਂ ਤੁਹਾਨੂੰ ਦੱਸਦਾ ਵੀ ਅੱਜ ਬਿਮਾਰੀਆਂ ਆਉਣ ਦਾ ਕਾਰਨ ਕੀ ਹੈ। ਥੋੜਾ ਜਿਹਾ ਉਸ ਵਿਸ਼ੇ ਟੱਚ ਕਰਦੇ ਹਾਂ ਵੀ ਅੱਜ ਇੰਨੀਆਂ ਬਿਮਾਰੀਆਂ ਕਿਉਂ ਆ ਗਈਆਂ।
ਹਾਂਜੀ ਬਿਲਕੁਲ, ਜ਼ਰੂਰੀ ਜ਼ਰੂਰੀ ਹੈ ਜੀ। ਕਿਉਂ ਆ ਰਹੀਆਂ ਨੇ?
ਉਹਦਾ ਇੱਕ ਮੇਨ ਕਾਰਨ ਹੈ ਸਾਡਾ ਖਾਣ ਪਾਨ ਗਲਤ ਹੈ। ਅਸੀਂ ਮਾਡਰਨ ਹੋ ਗਏ।
ਗੱਲ ਬਿਲਕੁਲ।
ਅਸੀਂ ਅੱਜ ਕੱਲ੍ਹ ਜਿਹੜਾ ਹਰੇਕ ਬੰਦਾ ਕੋਕ, ਨਿਊਡਲ, ਬਰਗਰ, ਟਿੱਕੀ, ਸਮੋਸਾ ਉਹਨਾਂ 'ਚ ਪਹਿਲ ਦਿੰਦਾ ਹੈ ਰੂਟੀਨ।
ਜੀ ਜੀ ਜੀ, ਰੂਟੀਨ ਦਾ।
ਅਸੀਂ ਜੰਕ ਫੂਡ, ਫਾਸਟ ਫੂਡ ਖਾਂਦੇ, ਉਹਨਾਂ ਨੇ ਜਾ ਕੇ ਸਾਡਾ ਸਿਸਟਮ ਡਿਸਟਰਬ ਕਰਤਾ, ਸਾਡੀ ਪਾਚਨ ਕਿਰਿਆ ਵੀ ਵੀਕ ਹੋ ਗਈ, ਕਮਜ਼ੋਰ ਹੋ ਗਈ।
ਬਿਲਕੁਲ। ਹਾਂਜੀ।
ਜਿਹੜੀ ਫੇਸ ਤੇ ਸਮੱਸਿਆ ਆਉਂਦੀ ਉਹਦਾ ਵੀ ਮੇਨ ਕਾਰਨ ਸਾਡੇ ਲਿਵਰ ਨਾਲ ਜੁੜਿਆ ਹੈ। ਹੁਣ ਉਹ ਮਰੀਜ਼ ਕੀ ਕਰਦਾ, ਕਰੀਮਾਂ ਲੈ ਲੈ ਕੇ, ਟਿਊਬਾਂ ਲੈ ਲੈ ਲਾਈ ਜਾਂਦਾ, ਉਹ ਠੀਕ ਹੁੰਦਾ ਹੀ ਨਹੀਂਗਾ।
ਜੀ ਜੀ ਜੀ। ਹਾਂਜੀ, ਠੀਕ ਨਹੀਂ।
ਜਦੋਂ ਤੱਕ ਲਾਉਂਦਾ ਠੀਕ, ਜਦੋਂ ਛੱਡਦਾ ਫਿਰ ਉਹੀ ਕੁਛ ਹੈ।
ਹਾਂ, ਉਹ ਡਬਲ ਹੋ ਜਾਂਦੀ ਹੈ।
ਅਸੀਂ ਫਿਰ ਉਹਨਾਂ ਗੱਲ ਇਹ ਕਿ ਆਯੁਰਵੇਦ ਵਿੱਚ ਸਭ ਤੋਂ ਜਿਹੜਾ ਮੇਨ, ਸਭ ਤੋਂ ਪਹਿਲਾਂ ਲਿਵਰ ਦਾ ਡਿਟੌਕਸ, ਲਿਵਰ ਦੀ ਸਫਾਈ। ਜੇ ਬੰਦੇ ਦੀ ਪਾਚਨ ਕਿਰਿਆ ਠੀਕ ਹੈ, ਉਹਨੂੰ ਕੋਈ ਬਿਮਾਰੀ ਨਹੀਂ ਹੋ ਸਕਦੀ।
ਬਿਲਕੁਲ। ਜੀ ਜੀ।
ਸਾਡਾ ਮੇਨ ਫੋਕਸ ਉੱਥੇ ਰਹਿੰਦਾ ਹੈ। ਔਰ ਜਿਹੜੀ ਲਿਵਰ ਦਾ ਟਰੀਟ ਕਰਦੇ ਆ, ਉਹਦੇ ਫੇਸ ਜਿਹੜੇ ਆਟੋਮੈਟਿਕ, ਅਸੀਂ ਕੋਈ ਕਰੀਮ ਨਹੀਂ ਦਿੰਦੇ ਤਾਂ ਉਹ ਕਿੱਲ ਦੇ ਛਾਈਆਂ ਜਿਹੜੇ ਮਹੀਨੇ ਬਾਅਦ ਉਹ ਆਪਣੇ ਆਪਣੇ ਦੇ ਬੰਦ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਜਿਵੇਂ ਜਿਵੇਂ ਲਿਵਰ ਜਿਵੇਂ ਜਿਵੇਂ ਲਿਵਰ ਤੇ।
ਹਾਂ, ਠੀਕ ਹੈ ਨਾ? ਉਹਦਾ ਮਤਲਬ ਫੇਸ ਦੇ ਕਿੱਲ, ਛਾਈਆਂ, ਦਾਗ ਧੱਬੇ, ਝੁਰੜੀਆਂ, ਸਕਿਨ ਲੂਜ਼ ਹੋ ਗਈ, ਜਿਹਨੂੰ ਆਪਾਂ ਕਹਿੰਦੇ ਝੁਰੜੀਆਂ ਪੈ ਗਈਆਂ, ਇਹਨਾਂ ਚੀਜ਼ਾਂ ਬਹੁਤ ਜ਼ਬਰਦਸਤ ਇਲਾਜ ਹੈ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਜਿਵੇਂ ਅੱਜ ਦਾ ਰੂਟੀਨ, ਜਿਵੇਂ ਅੱਜ ਮੈਂ ਗੱਲ ਕਰਦਾ ਵੀ ਗੋਡਿਆਂ ਦੀ ਸਮੱਸਿਆ ਬਹੁਤ ਹੈ, ਕਿਉਂਕਿ ਸਾਡਾ ਸਾਡਾ ਜਿਹੜਾ ਪਾਣੀ ਹੈਗਾ, ਜਿਹੜਾ ਉਹ ਖਾਣ ਪਾਣ ਦਾ, ਫਿਰ ਉੱਥੇ ਵੀ ਖਾਣ ਪਾਣ ਆਊਗਾ।
ਓਕੇ। ਬਿਲਕੁਲ ਜੀ ਬਿਲਕੁਲ। ਅੱਜ ਹੂੰ। ਬਿਲਕੁਲ ਬਿਲਕੁਲ।
ਹਰੇਕ ਬਿਮਾਰੀ ਦਾ ਜਿਹੜਾ ਮੇਨ ਜਿਹੜੀ ਜੜ ਹੈਗੀ, ਉਹ ਸਾਡਾ ਐਨਵਾਇਰਮੈਂਟਲ ਗਲਤ ਖਾਣ ਪਾਣ, ਸਾਡਾ ਗਲਤ ਲਾਈਫ ਸਟਾਈਲ, ਰਹਿਣ ਸਹਿਣ ਗਲਤ ਹੋਈ, ਠੀਕ ਹੈ।
ਹਾਂ, ਜੀ। ਜੀ ਬਿਲਕੁਲ। ਹਾਂ।
ਤੇ ਜਿਹੜੀ ਗੋਡਿਆਂ ਦੇ ਵਿੱਚ ਅੱਜ ਤੁਸੀਂ ਦੇਖੋ, ਮਤਲਬ ਹਰੇਕ ਥਾਂ ਤੇ ਲੱਗੇ ਵੀ ਗੋਡਿਆਂ ਦੀ ਚੇਂਜ ਕਰਾਓ, ਗੋਡੇ ਬਦਲਾਓ, ਚੂਲੇ ਬਦਲਾਓ, ਗੋਡੇ ਬਦਲਾਓ, ਗੋਡਿਆਂ 'ਚ ਗਰੀਸ ਖਤਮ ਹੋ ਗਈ।
ਬਿਲਕੁਲ ਜੀ, ਗਲੀਸ ਗਲੀਸ ਖਤਮ ਹੋ ਗਈ ਹਨਾ, ਬਹੁਤ।
ਔਰ ਅਸੀਂ ਆਯੁਰਵੈਦ ਵਿੱਚ ਮਰੀਜ਼ ਨੂੰ ਦਵਾਈ ਦਿੰਦੇ ਆ, ਨਾਲ ਐਕਸਰਸਾਈਜ਼ ਦਿੰਦੇ ਆ, ਨਾਲ ਉਹਨੂੰ ਪਰਹੇਜ਼ ਦੱਸਦੇ, ਖਾਣ ਪਾਣ ਦੱਸਦੇ ਆ, ਤੇ ਉਹ ਮਰੀਜ਼ ਬਹੁਤ ਜਲਦੀ ਰਿਕਵਰ ਕਰ ਜਾਂਦਾ ਹੈ ਗੋਡਿਆਂ ਦੀ ਸਮੱਸਿਆ ਜਿਹਨਾਂ ਨੂੰ।
ਹੂੰ। ਗੋਡਿਆਂ ਦੀ ਸਮੱਸਿਆ। ਔਰ ਇੱਕ ਗੱਲ ਇਹ ਵੀ ਆ ਜੀ, ਦੇਖੋ ਹੁਣ ਅ, ਦਵਾਈ ਦੇਣਾ ਇਹਨਾਂ ਦਾ ਕੰਮ ਹੈ ਹਨਾ, ਪਰ ਉਹਨਾਂ ਚੀਜ਼ਾਂ ਤੇ ਤੁਰਨਾ, ਅਮਲ ਕਰਨਾ ਹਨਾ, ਜੋ ਪਰਹੇਜ਼ ਡਾਕਟਰ ਦੱਸਦਾ ਉਹ ਆਪਾਂ ਨੂੰ ਕਰਨੇ ਪੈਂਦੇ।
ਹਾਂਜੀ,
ਹੁਣ ਜੇ ਆਪਾਂ ਉਹ ਚੀਜ਼ ਕਰਾਂਗੇ ਨਾ ਤਾਂ ਫਿਰ ਆਪਾਂ ਠੀਕ ਕਿਵੇਂ ਹੋਵਾਂਗੇ ਹਨਾ।
ਦੇਖੋ, ਇੱਥੇ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਸਾਡਾ ਕੰਮ ਕਰਨ ਦਾ ਤਰੀਕਾ ਬੜਾ ਅਲੱਗ ਹੈਗਾ।
ਜੀ।
ਅਸੀਂ ਮਰੀਜ਼ ਨੂੰ ਪਹਿਲਾਂ ਪੰਜ ਅਗਰ ਪਰਹੇਜ਼ ਕਰਨਾ ਦਵਾਈ ਮੰਗਵਾਓ, ਜੇ ਪਰਹੇਜ਼ ਨਹੀਂ ਕਰਨਾ ਦਵਾਈ ਨਾ ਮੰਗਾਓ, ਠੀਕ ਨਹੀਂ ਹੋਊਗਾ।
ਬਿਲਕੁਲ। ਬਿਲਕੁਲ ਬਿਲਕੁਲ, ਪਰਹੇਜ਼ ਬਹੁਤ ਜ਼ਰੂਰੀ ਹੈ।
ਪਰਹੇਜ਼ ਬਹੁਤ ਜ਼ਰੂਰੀ ਆਯੁਰਵੈਦ ਵਿੱਚ।
ਜੀ ਜੀ ਜੀ। ਜੇ ਆਪਾਂ ਠੀਕ ਹੋਣਾ ਤਾਂ ਪਰਹੇਜ਼ ਤਾਂ ਕਰਨੇ ਪੈਣਗੇ। ਔਰ ਅਸਲ ਦੇ ਵਿੱਚ ਕੀ ਆ ਨਾ, ਚਾਹੇ ਮੈਂ ਖੁਦ ਹੀ ਆ ਸਕਿਨ ਕਰਕੇ ਹਨਾ, ਪਰਹੇਜ਼ ਨਹੀਂ ਆਪਾਂ ਕਿਤੇ ਨਾ ਕਿਤੇ ਕੀ ਆਪਾਂ ਕਹਿੰਦੇ ਹਾਂ, ਛੱਡ ਯਾਰ ਕੋਈ ਗੱਲ ਨਹੀਂ, ਖਾ ਲੈਂਦੇ ਆ ਹਨਾ। ਜਿਵੇਂ ਫੂਡ ਨੂੰ ਲੈ ਕੇ ਆਪਾਂ ਬਹੁਤ ਵਾਰੀ ਕੋਸ਼ਿਸ਼ ਕਰਦੇ ਆ, ਪਰ ਫਿਰ ਵੀ ਆਪਾਂ ਉਹਨਾਂ ਚੀਜ਼ਾਂ ਵੱਲ ਹੀ ਭੱਜਦੇ ਹਾਂ।
ਦੇਖੋ, ਜਿਹੜੀਆਂ ਚੀਜ਼ਾਂ ਸਾਡੇ ਮੂੰਹ ਨੂੰ ਸਵਾਦ ਲੱਗਦੀਆਂ, ਉਹ ਸਾਡੇ ਸਰੀਰ ਵਾਸਤੇ ਨੁਕਸਾਨਦਾਇਕ ਨੇ।
ਜੀ। ਬਿਲਕੁਲ ਬਿਲਕੁਲ।
ਜਿਹੜੇ ਸਾਡੇ ਸਰੀਰ ਨੂੰ, ਮੂੰਹ ਨੂੰ ਟੇਸਟ ਨਹੀਂ ਚੰਗਾ ਲੱਗਦਾ, ਉਹ ਸਾਡੇ ਫਾਇਦੇਮੰਦ ਨੇ। ਪਰ ਅਸੀਂ ਕੀ ਕਰਨੇ, ਅਸੀਂ ਸਭ ਤੋਂ ਪਹਿਲਾਂ ਟੇਸਟ ਦੇ ਦੇ, ਸਵਾਦ ਕਿਹੜੀ ਚੀਜ਼ ਹੈ, ਅਸੀਂ ਉਹਨੂੰ ਮੂੰਹ 'ਚ ਪਾਉਂਦੇ ਹਾਂ।
ਇਹ ਤਾਂ ਹੈ। ਜੀ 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 ਜੀ।
ਔਰ ਤੁਸੀਂ ਮੈਂ ਇੱਕ ਹੋਰ ਛੋਟੀ ਗੱਲ ਮੈਂ ਕਲੀਅਰ ਕਰ ਦੇਵਾਂ।
ਜੀ।
ਅੱਜ ਤੁਸੀਂ ਦੇਖੋ, ਮੈਂ ਥੋੜਾ ਪਿੱਛੇ ਲੈ ਚੱਲਦਾ, ਜੋ ਚਾਲੀ ਪੰਜਾਹ ਸਾਲ ਪਹਿਲਾਂ ਕਦੇ ਕੋਈ ਟੈਸਟ ਟਿਊਬ ਬੇਬੀ ਸੈਂਟਰ ਨਹੀਂ ਸੀਗਾ, ਠੀਕ ਹੈ।
ਜੀ। ਨਹੀਂ ਸੀ ਜੀ।
ਅੱਜ ਮੈਂ ਪੰਜਾਬ ਦੀ ਗੱਲ ਕਰਾਂ ਜਾਂ ਮੈਂ ਸ਼੍ਰੀ ਮੁਕਤਸਰ ਸਾਹਿਬ 'ਚ ਬੈਠਾ ਇੱਥੇ ਗੱਲ ਕਰਾਂ, ਕੱਲੇ ਮੁਕਤਸਰ ਸਾਹਿਬ 'ਚ ਦਸ ਟੈਸਟ ਟਿਊਬ ਬੇਬੀ ਸੈਂਟਰ ਨੇ।
ਹਾਂਜੀ। ਬਿਲਕੁਲ ਜੀ।
ਅੱਜ ਸਾਡੀ ਨੈਚੁਰਲ ਜਿਹੜੀ ਮਤਲਬ ਪ੍ਰੈਗਨੈਂਸੀ ਦੀ ਉਹ ਖਤਮ ਹੋ ਰਹੀ ਹੈ।
ਖਤਮ ਹੋ ਰਹੀ।
ਉਹਦਾ ਵੀ ਕਾਰਨ ਮੇਨ ਸਾਡਾ ਗਲਤ ਲਾਈਫ ਸਟਾਈਲ ਹੈ, ਸਾਡਾ ਗਲਤ ਖਾਣ ਪਾਨ ਹੈ, ਖਾਣ ਪਾਨ ਗਲਤ ਹੈ।
ਬਿਲਕੁਲ, ਖਾਣ ਪਾਣ।
ਤੁਸੀਂ ਦੇਖੋ, ਮਤਲਬ ਜਿਹੜੀ ਅੱਜ ਦੇ ਤਰੀਕ 'ਚ ਮੈਂ ਗੱਲ ਕਰਾਂ ਤਾਂ ਉਹਦੇ 'ਚ ਲਗਭਗ ਪੰਜਾਹ ਪਰਸੈਂਟ ਬੱਚੇ ਜਿਹੜੇ ਟੈਸਟ ਟਿਊਬ ਬੇਬੀ ਹੋ ਰਹੇ ਨੇ।
ਹਾਂਜੀ। ਹਾਂਜੀ ਬਿਲ
ਅਗਰ ਅਸੀਂ ਇਦਾਂ ਹੀ ਚੱਲਦੇ ਰਹੇ, ਅਸੀਂ ਆਪਣੇ ਆਪ ਨੂੰ ਨਾ ਸੁਧਾਰਿਆ, ਨਾ ਖਾਣ ਪੀਣ ਤੇ ਸਿਹਤ ਦਾ ਧਿਆਨ ਨਾ ਰੱਖਿਆ, ਤੇ ਆਉਣ ਵਾਲਾ ਕੋਈ ਸਮਾਂ ਦੂਰ ਨਹੀਂਗਾ, ਹੋਰ ਪੰਜ ਸੱਤ ਸਾਲਾਂ ਵਿੱਚ ਜਿਹੜੇ ਲਗਭਗ ਨੱਬੇ ਪਰਸੈਂਟ ਟੈਸਟ ਟਿਊਬ ਬੇਬੀ ਆਉਣਗੇ।
ਹੂੰ। ਬਿਲਕੁਲ। ਜੀ।
ਔਰ ਔਰ ਅਸੀਂ ਆਯੁਰਵੇਦ ਦੇ ਵਿੱਚ ਸਾਡਾ ਲੇਡੀਜ਼ ਦੀ ਪ੍ਰੋਬਲਮ ਦੇ ਇਨਫਰਟੀਲਿਟੀ ਦੇ ਬੱਚੇ ਨਹੀਂ ਹੋ ਰਹੇ, ਪਾਣੀ ਦੀ ਸਮੱਸਿਆ, ਪੀਰੀਅਡ ਜਾਂ ਰਸੌਲੀਆਂ ਨੇ, ਬੱਚਿਆਂ 'ਚ ਰਸੌਲੀਆਂ ਪਾਣੀ ਦੀਆਂ ਜਾਂ ਮਾਸ ਦੀਆਂ ਜਾਂ ਮੇਰੇ ਕੋਲ ਵੀ ਕੇਸ ਆਏ ਜਿਨ੍ਹਾਂ ਨੂੰ ਪੰਜ ਪੰਜ ਸਾਲ ਤੋਂ ਪੀਰੀਅਡ ਬੰਦ ਹੋ ਗਏ।
ਬਿਲਕੁਲ ਜੀ ਬਿਲਕੁਲ। ਓਕੇ। ਓਕੇ।
ਜੇ ਪੀਰੀਅਡ ਬੰਦ, ਪ੍ਰੈਗਨੈਂਸੀ ਕਿੱਦਾਂ ਹੋਊਗੀ?
ਅੱਛਾ। ਬਿਲਕੁਲ ਜੀ।
ਅਸੀਂ ਉਹਦਾ ਬਹੁਤ ਜ਼ਬਰਦਸਤ ਸਫਲ ਇਲਾਜ ਕਰਦੇ ਹਾਂ।
ਓਕੇ।
ਆਯੁਰਵੈਦ ਦੇ ਵਿੱਚ ਹਰੇਕ ਚੀਜ਼ ਸੰਭਵ ਹੈ, ਕਿਉਂਕਿ ਇਹ ਆਯੁਰਵੈਦ ਉਹ ਪੈਥੀ ਜਿਹੜੀ ਹਜ਼ਾਰਾਂ ਸਾਲ ਪੁਰਾਣੀ, ਅੱਜ ਨਹੀਂ, ਇਹ ਪੰਜ ਹਜ਼ਾਰ ਸਾਲ ਪੁਰਾਣੀ ਪੈਥੀ ਏ, ਜਿਹੜੇ ਸਾਡੀਆਂ ਉਹੀ ਜੜੀਆਂ ਬੂਟੀਆਂ ਤੋਂ ਤਿਆਰ ਕਰਕੇ ਆਯੁਰਵੈਦ ਅੱਜ ਬਹੁਤ ਵਧੀਆ ਸਫਲ ਔਰ ਸੈਂਕੜੇ ਮਰੀਜ਼ਾਂ ਤੇ ਇਲਾਜ ਕੀਤਾ ਸਕਦਾ, ਰਿਜ਼ਲਟ ਲਿਆ।
ਬਿਲਕੁਲ। ਪੁਰਾਣੀ। ਜੀ। ਤਿਆਰ ਹੂੰ। ਇਲਾਜ ਕੀਤਾ ਜਾ ਰਿਹਾ ਹੈ। ਸੋ ਜੀ, ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਲੇਡੀਜ਼ ਨੂੰ ਕੋਈ ਪਰਸਨਲ ਸੋ ਪ੍ਰੋਬਲਮਸ ਹੁੰਦੀਆਂ ਨੇ, ਬਿਮਾਰੀਆਂ ਹੁੰਦੀਆਂ ਨੇ, ਹਨਾ, ਜਾਂ ਜੈਂਟਸ ਦੇ ਰਿਲੇਟਡ ਕੋਈ ਪਰਸਨਲ ਪ੍ਰੋਬਲਮ ਬਿਮਾਰੀ ਹੈਗੀ ਹੈ ਜਾਂ ਬਾਕੀ ਬਿਮਾਰੀਆਂ ਸਰ ਨੇ ਦੱਸਿਆ, ਸੋ ਕਿਸੇ ਵੀ ਬਿਮਾਰੀ ਦੇ ਤੋਂ ਤੁਸੀਂ ਪਰੇਸ਼ਾਨ ਹੈਗੇ ਹੋ, ਤੁਸੀਂ ਆਯੁਰਵੈਦਿਕ ਤਰੀਕੇ ਨਾਲ ਠੀਕ ਹੋ ਸਕਦੇ ਹੋ। ਬਸ ਤੁਸੀਂ ਕਰਨਾ ਕਿ ਤੁਸੀਂ ਇੱਥੇ ਜਾਂ ਤਾਂ ਵਿਜ਼ਿਟ ਕਰਨਾ ਹੈਗਾ ਆ, ਸਕਰੀਨ ਤੇ ਐਡਰੈਸ ਦਿੱਤਾ ਹੀ ਹੋਇਆ ਹੈਗਾ, ਬਿਲਕੁਲ ਸੌਖਾ ਐਡਰੈਸ ਆ। ਬਾਕੀ ਸਰ ਇੱਕ ਵਾਰੀ ਤੁਸੀਂ ਵੀ ਦੱਸ ਹੀ ਦਿਓ।
ਸਾਡਾ ਐਡਰੈਸ ਹੈਗਾ DK Ayurveda, ਅਬੋਹਰ ਰੋਡ, ਸਾਹਮਣੇ ਬੱਸ ਸਟੈਂਡ, ਸ਼੍ਰੀ ਮੁਕਤਸਰ ਸਾਹਿਬ।
ਹੂੰ। ਜੀ ਜੀ ਜੀ। ਸੋ ਤੁਸੀਂ ਬਿਲਕੁਲ
ਹਾਂ, ਇੱਥੇ ਤੁਸੀਂ ਆ ਕੇ ਲਿਜਾ ਸਕਦੇ ਹੋ ਔਰ ਆਉਣਾ ਸਾਡਾ ਸਮਾਂ ਹੈਗਾ ਬਾਰਾਂ ਤੋਂ ਚਾਰ, ਬਾਰਾਂ ਤੋਂ ਚਾਰ, ਸੰਡੇ ਆਫ ਨਹੀਂ, ਸੰਡੇ ਆਫ, ਹਾਂਜੀ।
ਬਾਰਾਂ ਤੋਂ ਚਾਰ ਦਾ ਐਵਰੀ ਡੇ, ਸੰਡੇ
ਮੰਡੇ ਟੂ ਸੈਚਰਡੇ, ਸੋਮਵਾਰ ਤੋਂ ਲੈ ਕੇ ਸ਼ਨੀਵਾਰ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤੁਸੀਂ ਆ ਸਕਦੇ ਹੋ।
ਬਾਰਾਂ
ਅਗਰ ਕੋਈ ਦੂਰ ਪੇਸ਼ੈਂਟ ਬੈਠਾ ਨਹੀਂ ਆ ਸਕਦਾ, ਉਹ ਫੋਨ ਤੇ ਵੀ ਗੱਲਬਾਤ ਕਰਕੇ ਦਵਾਈ ਘਰੇ ਮੰਗਵਾ ਸਕਦਾ ਹੈ।
ਜੀ। ਲਓ ਜੀ, ਸੋ ਜੇ ਤੁਸੀਂ ਬਹੁਤ ਦੂਰ ਦੇ ਹੋ ਜਾਂ ਤੁਸੀਂ ਅਦਰ ਕੰਟਰੀ ਦੇ ਵਿੱਚ ਬੈਠੇ ਹੋ ਤਾਂ ਵੀ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਦੀ ਪ੍ਰੋਬਲਮ ਦੱਸਣੀ ਆ, ਪ੍ਰੋਬਲਮ ਦੇ ਰਿਗਾਰਡਿੰਗ ਜਿਹੜਾ ਆ ਤੁਹਾਨੂੰ ਇਹ ਜੋ ਵੀ ਟ੍ਰੀਟਮੈਂਟ ਹੋਏਗਾ ਇਹ ਪਾਰਸਲ ਦੇ ਥਰੂ ਜਿਹੜੀ ਮੈਡੀਸਨ ਆ ਤੁਹਾਡੇ ਕੋਲ ਪਹੁੰਚਾ ਦੇਣਗੇ। ਸੋ ਇਸ ਕਰਕੇ ਬਹੁਤ ਸੌਖੇ ਤਰੀਕੇ ਦੇ ਨਾਲ ਬਹੁਤ ਜਲਦੀ ਬਿਨਾਂ ਕਿਸੇ ਆਪਰੇਸ਼ਨ ਤੋਂ ਤੁਸੀਂ ਠੀਕ ਹੋ ਸਕਦੇ ਹੋ। ਤੁਸੀਂ ਕਰਨਾ ਕੀ, ਤੁਸੀਂ ਇਹਨਾਂ ਨੂੰ ਸਿਰਫ ਸੰਪਰਕ ਕਰਨਾ ਜਾਂ ਇਹਨਾਂ ਦੇ ਜਿੱਥੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰਨਾ, ਟਾਈਮਿੰਗ ਵੀ ਤੁਹਾਨੂੰ ਸਾਰੀ ਦੱਸ ਦਿੱਤੀ ਗਈ ਹੈ। ਸੋ ਹੁਣ ਜੇ ਵੀਡੀਓ ਵਧੀਆ ਲੱਗੀ ਇੱਕ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ, ਤਾਂ ਜੋ ਤੁਹਾਡੇ ਤੋਂ ਹੋਰ ਲੋਕਾਂ ਦੀ ਵੀ ਜਿਹੜੀ ਜ਼ਿੰਦਗੀ ਉਹ ਬਚ ਸਕੇ। ਧੰਨਵਾਦ।